ਜੀ, ਕੀ ਨਾਮ ਹੈ, ਕੀ ਘਟ- ਕੀ ਘਟਨਾ ਹੋਈ?
ਸੁਖਰਾਜ ਸਿੰਘ ਹੈ ਜੀ। ਮੈਂ ਟਰੈਕਟਰ ਸਾਈਡ ਤੇ ਰੋਕ ਕੇ ਖੜਾ ਸੀ, ਦੂਜਾ ਡਰਾਈਵਰ ਉੱਤਰ ਕੇ ਪੁੱਛ ਰਿਹਾ ਸੀ ਵੀ ਕਿੱਥੇ ਜਾਣਾ, ਝਿਰੀ ਦਾ ਪੁੱਛ ਰਿਹਾ ਸੀ, ਭਰੀ ਟਰਾਲੀ ਸੀਗੀ। ਠੀਕ ਹੈ ਜੀ, ਮਗਰੋਂ ਬੱਸ ਆ ਰਹੀ ਸੀਗੀ, ਉਹਨੂੰ ਵਿਚਾਰੇ ਨੂੰ ਨਹੀਂ ਪਤਾ ਲੱਗਾ, ਉਹਨੇ ਫੇਟ ਮਾਰੀ, ਵੱਜੀ ਤੋਂ ਬਚਾਓ, ਦੂਸਰੀ ਨੂੰ ਬਚਾਉਂਦਾ ਬਚਾਉਂਦੇ ਦੇ ਵਿੱਚ ਟਰਾਲੀ ਦੇ ਵਿੱਚ ਵੱਜਿਆ।
ਅੱਛਾ, ਉਸਦੇ ਅੱਗੇ ਕੁਛ ਆ ਗਿਆ ਸੀ ਪਹਿਲਾਂ ਬੱਸ ਵਾਲੇ ਦੇ?
ਹਾਂ, ਕੁਛ ਅੱਗੇ ਆ ਗਿਆ ਹੋਊਗਾ।
ਟਰਾਲੀ ਦੇ ਵਿੱਚ ਵੱਜੀ?
ਹਾਂ, ਟਰਾਲੀ ਦੇ ਵਿੱਚ ਵੱਜੀ ਆ।
ਭਰੀ ਹੋਈ ਸੀ ਬੱਸ
ਹਾਂ ਹਾਂ, ਬੱਸ ਭਰੀ ਹੋਈ ਸੀਗੀ।
ਕੀ ਨੁਕਸਾਨ ਵਗੈਰਾ ਹੋਇਆ ਜੀ?
ਟਰੈਕਟਰ ਬਿਲਕੁਲ ਫੁੱਟ ਗਿਆ ਜੀ, ਬੱਸ ਦਾ ਵੀ ਨੁਕਸਾਨ ਹੋਇਆ।
ਸੱਟਾਂ ਹੋਰ ਕਿੰਨੇ ਕੁ ਬੰਦੇ ਲੱਗੇ?
ਦੋ ਤਿੰਨ ਬੰਦੇ ਸੱਟਾਂ ਜੀ।
ਤੁਸੀਂ ਬੱਸ ਵਾਲੇ ਤੇ ਟਰੱਕ ਵਾਲੇ ਹੈ ਨਾ ਇਹਨਾਂ ਦੇ ਆਪਸ
ਟਰੈਕਟਰਾਂ ਦੇ।
ਅੱਛਾ, ਕੀ ਕਹਿਣਾ ਚਾਹੋਗੇ ਵੀ ਬੇਕਾਬੂ ਹੋ ਗਈ ਜਾਂ ਕਿਸ ਤਰ੍ਹਾਂ ਬੱਸ ਤੇਜ਼ ਸੀ ਜਾਂ ਕੀ ਕਿੱਦਾਂ?
ਬੱਸ ਤੇਜ਼ ਆ ਰਹੀ ਸੀ।
ਲੱਗਦਾ ਨਹੀਂ ਵੀ ਕੰਟਰੋਲ ਰੱਖਣਾ ਚਾਹੀਦਾ ਹੈ,
ਨਹੀਂ, ਕੰਟਰੋਲ ਰੱਖਣਾ ਚਾਹੀਦਾ ਸੀ ਪਰ ਕੰਟਰੋਲ ਹੋਈ ਨਹੀਂ।
ਕਿਉਂਕਿ ਮੌਸਮ ਖਰਾਬ ਹੈ ਨਾ ਜਿਸ ਤਰ੍ਹਾਂ।
ਹੂੰ।
ਹਾਂਜੀ ਵੀਰ ਜੀ, ਕੀ ਨਾਮ ਹੈ, ਕੀ ਹਾਦਸਾ ਹੋਇਆ?
ਮੇਰਾ ਨਾਮ ਆਪਣੇ ਰਮਨਦੀਪ ਸਿੰਘ ਹੈ ਜੀ ਤੇ ਮੈਂ ਮੌਜੂਦਾ ਆਪਣੇ ਪੀਆਰਟੀਸੀ ਬੱਸ ਤੇ ਕੰਡਕਟਰ ਸੀ ਜਿਸ ਦਾ ਐਕਸੀਡੈਂਟ ਹੋਇਆ। ਤੇ ਆਪਣੇ ਨਾ ਬੱਸ ਫਰੀਦਕੋਟ ਤੋਂ ਬਠਿੰਡਾ ਆ ਰਹੀ ਸੀ ਤੇ ਰਸਤੇ ਵਿੱਚ ਜਦੋਂ ਆਪਣੇ ਜਦੋਂ ਗੋਨੇ ਨਾਲ ਆਪਾਂ ਲੰਘੇ ਤੇ ਅੱਗੇ ਜਾ ਕੇ ਗਿੱਲ ਪੱਤੀ ਦੇ ਕੋਲ ਜਦੋਂ ਗੱਡੀ ਆਪਣੇ ਓਵਰਟੇਕ ਕਰਨ ਲੱਗੀ ਤੇ ਇਹ ਟਰਾਲੀ ਵਿਚਕਾਰ ਖੜੀ ਸੀ ਸੜਕ ਦੇ, ਮਿੱਟੀ ਦੇ ਭਰੀ ਸੀ ਟਰਾਲੀ, ਤੇ ਜਿਹਦੇ ਕਰਕੇ ਓਵਰਟੇਕ ਕਰਨ ਲ- ਕਰਨ ਲੱਗੇ ਤੇ ਆਪਣੇ ਜਦੋਂ ਵਿਚਕਾਰ ਖੜੀ ਹੋਣ ਕਰਕੇ ਇਹ ਹਾਦਸਾ ਵਾਪਰਿਆ ਜੀ।
ਬੱਸ ਭਰੀ ਹੋਈ ਸੀ ਉਸ ਸਮੇਂ?
ਬੱਸ ਭਰੀ ਹੋਈ ਸੀ, ਮੈਂ ਟਿਕਟਾਂ ਵੈਸੇ ਕੱਟ ਰਿਹਾ ਸੀ ਤੇ ਜਿਹਦੇ ਕਰਕੇ ਜਦੋਂ ਬੱਸ ਵੱਜੀ ਤੇ ਫਿਰ ਮੇਰੇ ਤੋਂ ਬੈਗ ਵੀ ਡਿੱਗ ਗਿਆ, ਜਾਣੀ ਕਿ ਮਸ਼ੀਨ ਵਗੈਰਾ ਵੀ ਟੁੱਟ ਗਈ ਤੇ ਹੋਰ ਬੱਸ ਦਾ ਵੀ ਕਾਫੀ ਨੁਕਸਾਨ ਹੋ ਗਿਆ ਜਿਹਦੇ ਕਰਕੇ। ਹਾਂਜੀ, ਬਾਕੀ ਸਵਾਰੀਆਂ ਨੂੰ ਸੱਟ ਵੇਟਾਂ ਲੱਗੀਆਂ, ਡਰਾਈਵਰ ਸਾਹਿਬ ਦੇ ਆਪਣੇ ਪੱਟ ਦੇ ਸੱਟ ਲੱਗੀ।
ਇਹ ਵੀ ਦੱਸਿਆ ਜਾ ਰਿਹਾ ਵੀ ਤੇਜ਼ ਸੀ ਬੱਸ ਬਹੁਤ,
ਨਹੀਂ, ਬੱਸ ਇੰਨੀ ਖਾਸ ਕੋਈ ਤੇਜ਼ ਨਹੀਂ ਸੀ, ਤੀਹ ਪੈਂਤੀ ਦੀ ਸਪੀਡ ਤੇ, ਇੰਨੀ ਕੋਈ ਜ਼ਿਆਦਾ ਸਪੀਡ ਨਹੀਂ ਹੈਗੀ ਸੀ ਬੱਸ ਦੀ।
ਕਿਉਂਕਿ ਜਿੱਥੇ ਗਿਲਪੱਤੀ ਦੀ ਗੱਲ ਕਰ ਰਹੇ ਹੋ ਉੱਥੇ ਅੱਡਾ ਵੀ ਹੈ ਸ਼ਾਇਦ ਹੈ ਨਾ, ਬੱਸ ਸਪੀਡ ਜਿੱਦਾਂ ਆਪਾਂ ਗੱਲ ਕਰੀਏ ਤਾਂ ਜ਼ਿਆਦਾ ਤਾਂ ਨਹੀਂ।
ਨਹੀਂ, ਇੰਨੀ ਜ਼ਿਆਦਾ ਕੋਈ ਸਪੀਡ ਹੈ ਖਾਸ ਹੈ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਧੁੰਦ ਦਾ ਮੌਸਮ ਵੈਸੇ ਹੀ ਇੰਨੀ ਜ਼ਿਆਦਾ ਕੋਈ ਸਪੀਡ ਹੈ ਨਹੀਂ ਸੀ ਬੱਸ ਦੀ।
ਸਵਾਰੀਆਂ ਦੇ ਵੀ ਸੱਟਾਂ ਲੱਗੀਆਂ?
ਸਵਾਰੀਆਂ ਦੇ ਸੱਟਾਂ ਲੱਗੀਆਂ ਜੀ, ਇੱਕ ਜ਼ਿਆਦਾ ਜਾਣੀ ਕਿ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਮਾਈਨਰ ਜ਼ਿਆਦਾ?
ਹਾਂਜੀ।
ਆਪਣੇ ਕੋਲ ਇੱਕ ਸੌ ਅੱਠ ਐਂਬੂਲੈਂਸ ਤੇ ਤਿੰਨ ਮਰੀਜ਼ ਆਏ ਹੈ। ਅਹ ਦੱਸਣ ਮੁਤਾਬਿਕ ਗਿੱਲਪੱਤੀ ਕੋਲ ਮੇਨ ਰੋਡ ਤੇ ਐਕਸੀਡੈਂਟ ਹੋਇਆ ਇਹਨਾਂ ਦਾ। ਇਹ ਇੱਕ ਸੀ ਬੱਸ ਡਰਾਈਵਰ ਹੈ, ਦੋ ਜਣੇ ਟਰੈਕਟਰ ਸਵਾਰ ਸੀ, ਹਾਂਜੀ, ਤਿੰਨ ਜਣੇ ਆਪਣੇ ਕੋਲ।
ਫਿਲਹਾਲ ਕਿਸ ਤਰ੍ਹਾਂ ਦੇ ਹਾਲਾਤ?
ਸਟੇਬਲ ਲੱਗ ਰਿਹਾ, ਠੀਕ ਹੈ ਕੰਡੀਸ਼ਨ ਉਹਨਾਂ ਦੀ, ਵੀ ਸੀਰੀਅਸ ਕੋਈ ਸਿਰ ਦੀ ਸੱਟ ਤਾਂ ਨਹੀਂ ਹੈ। ਬੱਸ ਡਰਾਈਵਰ ਦੀ ਲੱਤ ਦਾ ਫ੍ਰੈਕਚਰ ਲੱਗ ਰਿਹਾ, ਉਹ ਆਪਾਂ ਐਕਸਰੇ ਕਰਵਾ ਕੇ ਦੇਖਦੇ ਹਾਂ, ਫਿਰ ਹੀ ਜ਼ਿਆਦਾ ਕਲੀਅਰ ਹੋਏਗਾ।
ਬਾਕੀ ਲੋਕ ਨੇ?
ਬਾਕੀ ਦੋ ਜਣੇ ਸਟੇਬਲ ਹੈ, ਮਾਈਨਰ ਇੰਜਰੀਜ਼ ਉਹਨਾਂ ਦੇ, ਸਟਿਚ ਵਗੈਰਾ ਲਗਾਏ ਹੈ ਤੇ ਠੀਕ ਲੱਗ ਰਹੇ ਨੇ।
ਕਿੰਨੇ ਵਜੇ ਤੁਹਾਡੇ ਕੋਲ ਆਏ ਸੀ?
ਸਾਡੇ ਕੋਲ ਲਗਭਗ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਸੀ, ਉਦੋਂ ਆਏ ਸੀ।
ਲੈ ਕੇ ਕੌਣ ਆਇਆ?
ਅਹ ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਏ, ਗਵਰਨਮੈਂਟ ਐਂਬੂਲੈਂਸ। ਅੰਡਰ ਆਬਜ਼ਰਵੇਸ਼ਨ ਆਪਣੇ ਕੋਲ ਤਿੰਨ ਜਣੇ, ਇਹ ਦੇਖ ਰਹੇ ਹਾਂ।
ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਪੀਆਰਟੀਸੀ ਬੱਸ ਹੈਗੀ ਆ ਜਿਹੜੀ ਫਰੀਦਕੋਟ ਸਾਈਡ ਤੋਂ ਆ ਰਹੀ ਸੀ। ਜਦੋਂ ਇਹ ਗਿੱਲਪੱਤੀ ਪਿੰਡ ਦੇ ਨੇੜੇ ਆਏ ਸੀ ਤਾਂ ਉੱਥੇ ਅ, ਦੋ ਟਰੈਕਟਰ ਸੀ, ਇੱਕ ਤਾਂ ਇਸੇ ਸਾਈਡ ਹੀ ਸੀ, ਇੱਕ ਦੂਸਰੀ ਸਾਈਡ ਸੀਗਾ ਜੋ ਮਤਲਬ ਜਾ ਰਿਹਾ ਸੀਗਾ। ਜੋ ਪ੍ਰੀਲਿਮਿਨਰੀ ਪਤਾ ਲੱਗਿਆ ਹੈਗਾ ਕਿ ਸ਼ਾਇਦ ਕੋਈ ਓਵਰਟੇਕ ਕਰਦੇ ਜਾਂ ਕਿਸੇ ਵਜ੍ਹਾ ਕਰਕੇ ਉਹ ਜਿਹੜਾ ਬੱਸ ਹੈਗੀ ਆ, ਪੀਆਰਟੀਸੀ ਬੱਸ ਸੀਗੀ, ਉਹ ਉਹ ਜਿਹੜਾ ਟਰੈਕਟਰ ਟਰਾਲੀ ਸੀ ਉਹਦੇ ਵਿੱਚ ਲੱਗੀ ਹੈਗੀ ਆ, ਜਿਸ ਕਾਰਨ ਕੁਝ ਜਿਹੜੀਆਂ ਉੱਥੇ ਬੱਸ ਦੀਆਂ ਸਵਾਰੀਆਂ ਸੀ ਜਿਨ੍ਹਾਂ ਨੂੰ ਮਾਈਨਰ ਇੰਜਰੀਜ਼ ਹੋਈਆਂ ਸੀਗੀਆਂ, ਬਟ ਉਹਨਾਂ ਨੂੰ ਅਸੀਂ ਤੁਰੰਤ ਇੱਥੇ ਸਿਵਲ ਹਸਪੀਟਲ ਲੈ ਆਏ ਸੀਗੇ ਤੇ ਜੋ ਇੱਥੋਂ ਮਤਲਬ ਬਿਲਕੁਲ ਠੀਕ ਸੀ ਤੇ ਵਾਪਸ ਜਾ ਚੁੱਕੇ ਹਨ ਜੋ ਵੀ ਸਵਾਰੀਆਂ ਸੀ। ਤੇ ਮੌਜੂਦਾ ਸਮੇਂ ਇੱਥੇ ਜੋ ਬੱਸ ਦੇ ਡਰਾਈਵਰ ਨੇ ਜੀ ਉਹ ਤੇ ਜਿਹੜੇ ਟਰੈਕਟਰ ਟਰਾਲੀ ਸੀਗੇ ਦੋ ਜਿਨ੍ਹਾਂ ਦੇ ਵਿੱਚ ਐਕਸੀਡੈਂਟ ਹੋਇਆ, ਉਹ ਦੋਨੋਂ ਡਰਾਈਵਰ ਇੱਥੇ ਨੇ, ਦੋਨੋਂ ਇਲਾਜ ਅਧੀਨ ਨੇ, ਬਟ ਤਿੰਨਾਂ ਦੀ ਜਿਹੜੀ ਕੰਡੀਸ਼ਨ ਆ ਉਹ ਬਿਲਕੁਲ ਸਟੇਬਲ ਹੈ ਜੀ ਤੇ ਮਾਈਨਰ ਇੰਜਰੀਜ਼ ਹੈਗੀਆਂ। ਬਾਕੀ ਹੁਣ ਅਸੀਂ ਇਹਨੂੰ ਸਾਰਾ ਮੌਕਾ, ਸਾਡੀ ਟੀਮ ਉੱਥੇ ਪਹੁੰਚ ਗਈ ਸੀ, ਵੈਰੀਫਾਈ ਕਰਕੇ ਅ, ਜਿਸ ਦੀ ਵੀ ਗਲਤੀ ਹੋਈ ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।